ਪੱਟੀ ਦੇ ਵਿੱਚ ਦੁਨੀ ਚੰਦ ਨਾਂ ਦਾ ਰਾਜਾ ਕੋਈ ਏਦਾਂ ਦਾ ਹੋਇਆ ਹੀ ਨਹੀਂ ਗਾ, ਜਿਹਨੂੰ ਇਹ ਬਣਾਇਆ ਜਾ ਰਿਹਾ। ਕਿਹੜਾ ਰਾਜਾ ਸੀ ਉੱਥੇ? ਕਿਹੜੇ ਰਾਜਾ? ਮੁਗਲਾਂ ਦੇ ਰਾਜ ਵਿੱਚ, ਮੁਗਲਾਂ ਦਾ ਰਾਜ ਆ, ਠੀਕ ਹੈ ਜੀ। ਗੁਰੂ ਅਮਰਦਾਸ ਔਰ ਗੁਰੂ ਰਾਮਦਾਸ ਜੀ ਦੇ ਟਾਈਮ ਤੇ ਅਕਬਰ ਗੱਦੀ ਦੇ ਉੱਤੇ ਬੈਠਾ ਹੋਇਆ। ਜੀ। ਤੇ ਅਕਬਰ ਦੇ ਟਾਈਮ ਵਿੱਚ ਤੁਸੀਂ ਸਾਰਾ ਇਤਿਹਾਸ ਪੜ੍ਹ ਕੇ ਵੇਖ ਲਓ, ਦੁਨੀ ਚੰਦ ਉੱਥੇ ਕਿਹੜਾ ਰਾਜਾ ਸੀ ਪੱਟੀ ਦੇ ਵਿੱਚ?
ਜਾਂ ਸਰੋਤ ਹੀ ਨਹੀਂ ਕੋਈ ਸਾਡੇ ਕੋਲੇ।
ਕੋਈ ਤਾਂ ਲੱਭੇ ਨਾ।
ਜਿਹੜੀ ਆਪਾਂ ਸ਼ੁਰੂ 'ਚ ਗੱਲ ਕੀਤੀ ਆ, ਮਿਥਿਹਾਸ।
ਸਿਰਫ ਜਿਨ੍ਹਾਂ ਨੇ ਮਿਥਿਹਾਸ ਨੂੰ ਕੋਡ ਕੀਤਾ, ਉਹਨਾਂ ਨੇ ਉਹ ਕਹਾਣੀ ਜ਼ਰੂਰ ਪਾ ਲਈ ਰਜਨੀ ਵਾਲੀ ਵੀ ਉਹ ਏਦਾਂ ਏਦਾਂ, ਉਹਨੇ ਸੱਤ ਧੀਆਂ ਨੂੰ ਪੁੱਛਿਆ, ਇੱਕ ਨੇ ਕਹਿ ਦਿੱਤਾ ਵੀ ਮੈਂ ਤਾਂ ਰੱਬ ਦਾ ਦਿੱਤਾ ਖਾਨੀ ਆਂ। ਪਹਿਲੀ ਗੱਲ ਵੇਖੋ, ਥੋੜ੍ਹਾ ਜਿਹਾ ਹੋਰ ਗੌਰ ਕਰੋ। ਧੀ ਨੇ ਕਿਹਾ ਕਿ ਮੈਂ ਰੱਬ ਦਾ ਦਿੱਤਾ ਖਾਨੀ ਆਂ, ਸੱਤਵੀਂ ਧੀ ਨੇ ਕਿਹਾ। ਜੀ। ਤੇ ਸੱਤਵੀਂ ਧੀ ਨੂੰ ਉਹ ਕਹਿੰਦਾ, ਗੁੱਸੇ 'ਚ ਆ ਗਿਆ ਕਿ ਮੈਂ ਹੁਣ ਤੈਨੂੰ ਨਾ ਉੱਥੇ ਵਿਆਹੂੰਗਾ, ਤੈਨੂੰ ਉੱਥੇ ਸੁੱਟੂੰਗਾ ਜਿੱਥੇ ਤੂੰ ਨਾ ਹੁਣ ਸਾਰੀ ਜ਼ਿੰਦਗੀ ਇਹ ਯਾਦ ਕਰੇਂਗੀ। ਠੀਕ ਹੈ ਜੀ, ਇੰਨੀ ਗੱਲ ਕਹਿਣ ਤੇ ਕਿੱਡੀ ਵੱਡੀ ਉਹ ਆਪਣੀ ਧੀ ਨੂੰ ਹੀ ਸਜ਼ਾ ਦੇਣ ਦੇ ਉੱਤੇ ਉਤਰ ਆਇਆ। ਮਤਲਬ ਅੰਦਾਜ਼ਾ ਲਾਇਆ ਜਾ ਸਕਦਾ, ਜਿਹੜਾ ਆਪਣੀ ਧੀ ਨਾਲ ਇੰਨੀ ਕੁ ਗੱਲ ਤੋਂ ਏਡਾ ਵੱਡਾ ਮਸਲਾ ਉਹ ਸਿਰਜ ਕੇ ਬਹਿ ਗਿਆ, ਕਿੱਡਾ ਕੁ ਜ਼ਾਲਮ ਹੋਏਗਾ। ਤੇ ਜਿਹੜੇ ਉਹਦੇ ਜ਼ੁਲਮ ਆ, ਉਹ ਆਲੇ ਦੁਆਲੇ ਦੇ ਪਿੰਡਾਂ 'ਚ, ਉੱਥੇ ਇਲਾਕੇ ਦੇ ਵਿੱਚ ਬੋਲਦੇ ਕਿਉਂ ਨਹੀਂ ਗੇ? ਉਹ ਬਾਕੀ ਲੋਕਾਂ ਨਾਲ ਕੀ ਕਰਦਾ ਹੋਏਗਾ? ਉਹਦਾ ਕਿੱਦਾਂ ਦਾ ਰਾਜ ਪ੍ਰਬੰਧ ਹੋਏਗਾ? ਜੀ। ਕਿੱਦਾਂ ਦਾ ਉਹਦਾ ਰਹਿਣ ਸਹਿਣ ਤੇ ਕਿੱਦਾਂ ਦਾ ਉੱਠਣ ਬੈਠਣ ਹੋਏਗਾ?
ਵੀ ਉਹ ਜਿਹੜੀ ਹੈਗੀ ਆ ਕਹਾਣੀ ਸਾਰੀ, ਜਿਹਨੂੰ ਸਾਖੀ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਉਹ ਜ਼ੁਲਮ ਉਸ ਇਲਾਕੇ ਦੇ ਵਿੱਚ ਅਜੇ ਤੱਕ ਕਿਸੇ ਨੂੰ ਪਤਾ ਵੀ ਨਹੀਂ।
ਇੰਨੀ ਕੁ ਗੱਲ ਤੇ ਆਪਣੀ ਧੀ ਨੂੰ ਨਹੀਂ ਬਖਸ਼ਦਾ, ਰੱਬ ਬਣਿਆ ਬੈਠਾ ਕਿ ਤੂੰ ਮੈਨੂੰ ਨਹੀਂ ਰੱਬ ਕਿਹਾ, ਤੂੰ ਕਿਸੇ ਰੱਬ ਦੀ ਗੱਲ ਕਰ ਰਹੀ ਐ।
ਪਰਜਾ ਦੇ ਨਾਲ ਕੀ ਕਰਦਾ ਹੋਊਗਾ?
ਤੇ ਉਹ ਪਰਜਾ ਨਾਲ ਕੀ ਕਰਦਾ ਹੋਏਗਾ? ਠੀਕ ਹੈ ਜੀ, ਉਹ ਕਹਾਣੀਆਂ ਬਾਕੀ ਵੀ ਤੇ ਪ੍ਰਚਲਿਤ ਹੋਣ ਨਾ ਫਿਰ। ਕੱਲੀ ਇੰਨੀ ਗੱਲ ਪ੍ਰਚਲਿਤ ਹੋਈ, ਫਿਰ ਉਹ ਦੁਨੀ ਚੰਦ ਕਦੋਂ ਗੱਦੀ ਤੋਂ ਲੱਥਾ, ਕਦੋਂ ਉਹ ਮਰਿਆ, ਉਹਦਾ ਪਰਿਵਾਰਕ ਪਿਛੋਕੜ ਕੀ ਆ, ਉਹ ਰਾਜਗੱਦੀ ਕਦੋਂ ਦੀ ਚੱਲਦੀ ਆਉਂਦੀ, ਕਿੱਥੋਂ ਉਹਨੇ ਰਾਜ ਲਿਆ? ਜੀ। ਠੀਕ ਹੈ ਜੀ, ਅੱਗੋਂ ਰਾਜਾ ਕੌਣ ਬਣਿਆ?
ਕੁਝ ਵੀ ਨਹੀਂ ਮਿਲਦਾ।
ਇਹ ਰਜਨੀ ਜਿਹੜੀ ਆ, ਇਹਦਾ ਅੱਗੋਂ ਕੀ ਬਣਿਆ? ਸਿਰਫ ਇੰਨੀ ਕਹਾਣੀ ਉਸ ਅੰਮ੍ਰਿਤਸਰ ਤੱਕ ਜਾ ਕੇ ਕਾਲੇ ਕਾਵਾਂ ਤੋਂ ਤੇ ਉਹ ਕੋਹੜੇ ਦੇ ਠੀਕ ਹੋਣ ਤੋਂ ਬਾਅਦ ਮੁੜ ਕੇ ਅਗਲੀ ਗੱਲ ਕਿੱਥੇ ਗਈ?
ਉਹ ਸਾਰੀ ਕਹਾਣੀ ਉੱਥੇ ਖੜ੍ਹ ਜਾਂਦੀ ਹੈ।
ਫਿਰ ਅੱਗੋਂ ਜਾਂ ਤੇ ਲੱਭੋ ਨਾ, ਜਾਂ ਤੇ ਉਹ ਰਜਨੀ ਤੇ ਪਿੰਗਲਾ ਜਿਹੜੇ ਗੁਰੂ ਰਾਮਦਾਸ ਦੇ ਲੰਗਰ 'ਚ ਸੇਵਾ ਕਰਦੇ ਵਿਖਾਓ ਕਿਤੇ, ਉਹ ਸਰੋਵਰ 'ਚ ਮਿੱਟੀ ਪੁੱਟਦੇ ਵਿਖਾਓ ਕਿਤੇ। ਜੀ। ਕਿਤੇ ਤੇ ਵਿਖਾਓ ਨਾ।
ਮਿਲਦਾ ਹੀ ਨਹੀਂ ਕਿਤੇ।
ਉਹ ਕਹਾਣੀ ਉੱਥੋਂ ਸ਼ੁਰੂ ਹੁੰਦੀ, ਉੱਥੇ ਜਾ ਕੇ ਖਤਮ ਹੋ ਜਾਂਦੀ ਹੈ।
ਹੁਣ ਜਿਵੇਂ ਦੁੱਖ ਭੰਜਨੀ ਬੇਰੀ, ਕਿ ਦੁੱਖ ਭੰਜਨ ਤੇਰਾ ਨਾਮ ਜੀ?
ਜਿਹੜਾ ਇਹ ਏਰੀਆ ਨਾ, ਇੱਥੇ ਬੇਰੀਆਂ ਦੇ ਝੁੰਡ ਸੀਗੇ। ਜੀ। ਠੀਕ ਹੈ ਜੀ, ਬਹੁਤ ਸਾਰੇ ਤੁਸੀਂ ਅੱਜ ਵੀ ਪੰਜਾਬ ਵਿੱਚ ਵੇਖੋਗੇ, ਜਿੱਥੇ ਕਿਤੇ ਬੇਰੀਆਂ, ਉੱਥੇ ਬੇਰੀਆਂ ਦੇ ਦਰਖਤ ਬਹੁਤ ਸਾਰੇ ਹੋਰ ਵੀ
ਜਿਵੇਂ ਇੱਥੇ ਖਮਾਣੋ ਦੇ ਕੋਲੇ ਚੜੀ ਪਿੰਡ ਪੈਂਦਾ, ਉੱਥੇ ਉਹ ਝੜੀਆਂ ਤੋਂ ਜਿਹੜਾ ਚੜੀ ਪਿੰਡ ਬਣ ਗਿਆ ਅੱਗੇ, ਹੈ ਨਾ?
ਤਾਂ ਇੱਥੇ ਦੇਖੋ, ਲਾਚੀ ਬੇਰ ਜੀ, ਬਾਬਾ ਬੁੱਢਾ ਜੀ ਦੀ ਬੇਰ, ਠੀਕ ਹੈ ਜੀ। ਇੱਕ ਬੇਰੀ ਇਹ ਵੀ ਆ, ਜਿਹਨੂੰ ਮੁੜ ਕੇ ਉਸੇ ਕਹਾਣੀ ਨਾਲ ਜੋੜ ਕੇ ਤੇ ਉਹ ਦੁੱਖ ਭੰਜਨੀ ਉਹਦਾ ਨਾਂ ਦੇ ਦਿੱਤਾ ਗਿਆ। ਜੀ। ਠੀਕ ਹੈ ਜੀ। ਜੀ। ਹੁਣ ਬੇਰੀਆਂ ਤਾਂ ਮੌਜੂਦ ਨੇ, ਹੋਰ ਵੀ ਬਾਕੀ ਵੀ ਮੌਜੂਦ ਆ। ਜੀ।
ਬੇਰੀ ਹੋਣੀ ਕੋਈ ਗੁਨਾਹ ਨਹੀਂ ਆ, ਬੇਰੀ ਹੋਣੀ ਕੋਈ ਉੱਥੇ ਗਲਤ ਨਹੀਂ ਆ। ਜੀ। ਬੇਰੀ ਬਾਬਾ ਬੁੱਢਾ ਜੀ ਵਾਲੀ, ਜਿੱਥੇ ਬਾਬਾ ਬੁੱਢਾ ਜੀ ਬਹਿੰਦੇ ਰਹੇ ਜਾਂ ਛਾਵੇਂ ਬਹਿੰਦੇ ਸੀ ਜਾਂ ਜਿੱਥੋਂ ਦੇਖ ਰੇਖ ਸਾਰੇ ਪ੍ਰਬੰਧ ਹੀ ਕਰਦੇ ਸੀਗੇ, ਬਾਬਾ ਬੁੱਢਾ ਜੀ ਵਾਲੀ ਮੌਜੂਦ ਆ। ਜੀ। ਕਿਸੇ ਨੂੰ ਕੋਈ ਇਤਰਾਜ਼ ਥੋੜ੍ਹੀ ਉੱਥੇ।
ਬਿਲਕੁਲ ਜੀ।
ਜੇ ਇਹ ਬੇਰੀ ਆ ਤੇ ਇਹਦਾ ਵੀ ਕਿਸੇ ਨੂੰ ਇਤਰਾਜ਼ ਥੋੜ੍ਹੀ ਆ। ਬੇਰੀ ਦਾ ਹੋਣਾ ਉੱਥੇ ਕੋਈ ਗੁਨਾਹ ਨਹੀਂ ਹੁੰਦਾ।
ਜੀ। ਜੇ ਪਰ ਉਹਨੂੰ ਰੰਗਤ ਜਿਹੜੀ ਹੈ ਉਹ ਗਲਤ ਦਿੱਤੀ ਗਈ ਹੈ।
ਰੰਗਤ ਕਿਉਂਕਿ ਉਹ ਪਿਛੋਕੜ 'ਚ ਕਹਾਣੀ ਉਹ ਖੜ੍ਹੀ ਆ। ਜੀ। ਪਿਛੋਕੜ 'ਚ ਕਹਾਣੀ ਉਹ ਖੜ੍ਹੀ ਆ। ਤੇ ਜਦੋਂ ਅਸੀਂ ਅੰਧ ਵਿਸ਼ਵਾਸੀ ਹੋ ਕੇ ਪੱਟੀ ਅੰਨ੍ਹੀ ਸ਼ਰਧਾ ਦੀ ਬੰਨ੍ਹ ਲੈਂਦੇ ਆਂ, ਜੀ। ਉਦੋਂ ਫਿਰ ਅਸੀਂ ਉਹ ਸਾਰਾ ਕੁਝ ਤੁਰੇ ਜਾਂਦੇ ਆਂ। ਫਿਰ ਸਾਨੂੰ ਜਿਹੜਾ ਕੋਈ ਸਾਹਮਣੇ ਕਹਿੰਦਾ ਵੀ ਆ, ਉਹ ਵੀ ਸਾਨੂੰ ਬੁਰਾ ਲੱਗਦਾ, ਮਾੜਾ ਲੱਗਦਾ, ਗਲਤ ਲੱਗਦਾ, ਪਾਪੀ ਲੱਗਦਾ ਕਿ ਇਹ ਕਿਉਂ ਕਹਿੰਦਾ। ਪਰ ਸਾਨੂੰ ਥੋੜ੍ਹਾ ਜਿਹਾ ਬਿਰਤੀ ਆਪਣੀ ਪੜ੍ਹਨ ਵਾਲੀ, ਸਮਝਣ ਵਾਲੀ ਬਣਾਉਣੀ ਚਾਹੀਦੀ ਆ। ਗੁਰਬਾਣੀ ਨੂੰ ਗੁਰਬਾਣੀ ਦੀ ਤਰ੍ਹਾਂ ਦੇਖਣਾ ਚਾਹੀਦਾ। ਗੁਰਬਾਣੀ ਨੂੰ ਏਦਾਂ ਦੀਆਂ ਕਹਾਣੀਆਂ 'ਚ ਨਹੀਂ ਉਲਝਾਉਣ ਦੀ ਲੋੜ ਹੁੰਦੀ। ਜੀ। ਗੁਰੂ ਸਾਹਿਬ ਨੇ ਜਿਹੜੀਆਂ ਬਖਸ਼ਿਸ਼ਾਂ ਕੀਤੀਆਂ, ਸਾਨੂੰ ਉਸੇ ਹਿਸਾਬ ਨਾਲ ਹੀ ਦੇਖਣ ਦੀ ਲੋੜ ਆ। ਜੀ। ਤੋ ਦੂਜੀ ਗੱਲ ਕਿ ਜੇ ਅੱਜ ਰਜਨੀ ਵਾਲੀ ਗੱਲ ਆ, ਤਾਂ ਉਹ ਜੇ ਉੱਥੇ ਉਸ ਸਾਰੇ ਸਿਲਸਿਲੇ ਨੂੰ ਖੋਜ-ਬੀਨ ਕਰਕੇ ਥੋੜ੍ਹਾ ਜਿਹਾ ਅਸੀਂ ਆਪਣੀ ਸੁਰਤ ਨੂੰ ਗੁਰੂ ਵਾਲੇ ਪਾਸੇ ਨੂੰ ਲੈ ਕੇ ਜਾਂਦੇ ਆਂ ਵੀ ਗੁਰੂ ਸਮਰੱਥ ਆ। ਜੀ। ਗੁਰੂ ਵੱਡਾ ਆ, ਗੁਰੂ ਮਹਾਨ ਆ, ਗੁਰੂ ਸਭ ਕੁਝ ਕਰਨ ਦੇ ਸਮਰੱਥ ਆ। ਜੀ। ਠੀਕ ਹੈ ਜੀ, ਤਾਂ ਆਪਾਂ ਨੂੰ ਗੁਰੂ ਵੱਲ ਮੁੜਨਾ ਚਾਹੀਦਾ। ਬਿਲਕੁਲ। ਇਹਦੇ ਨਾਲ ਇਹ ਨਹੀਂ ਕਿ ਉੱਥੇ ਦਰਬਾਰ ਸਾਹਿਬ ਦੀ ਕੋਈ ਮਹਾਨਤਾ ਘਟਣੀ ਆ ਜਾਂ ਉਹ ਅੰਮ੍ਰਿਤਸਰ ਦੀ ਮਹਾਨਤਾ ਨੂੰ ਕੋਈ ਸੱਟ ਵੱਜਣੀ ਆ। ਜੀ। ਨਹੀਂ, ਨਹੀਂ, ਸਾਨੂੰ ਸਗੋਂ ਮਿਥਿਹਾਸ ਨੂੰ ਪਾਸੇ ਕਰਨ ਦੀ ਲੋੜ ਆ। ਜੀ। ਅੰਮ੍ਰਿਤਸਰ ਦੀ ਮਹਾਨਤਾ ਗੁਰੂ ਕਰਕੇ ਆ, ਦਰਬਾਰ ਸਾਹਿਬ ਦੀ ਮਹਾਨਤਾ ਗੁਰੂ ਕਰਕੇ ਆ। ਜੀ। ਦਰਬਾਰ ਸਾਹਿਬ ਦਾ ਇਤਿਹਾਸਕ ਪਿਛੋਕੜ ਆ।
ਬਿਲਕੁਲ।
ਠੀਕ।